ਇਹ ਤਾਂ ਮੈਂ ਕੱਪੜੇ ਨਹੀਂ ਜਿਵੇਂ ਤੁਹਾਡੇ ਹੀ ਆ ਗਏ। ਆਹ ਦੇਖ ਲਓ ਲੈ।
ਚੱਲ ਫਿਰ ਉਹ ਤਾਂ ਹੁਣ ਲਿਜਾਣਾ ਹੀ ਆ। ਉਹ ਸੱਚ।
ਮੇਰੀ ਗੱਲ ਸੋਚੋ। ਮੇਰੀ ਗੱਲ ਸੁਣੋ। ਆ ਤਾਂ ਹੁਣ ਆਪਾਂ 3 ਦਿਨਾਂ ਖਾਤਰ ਚੱਲੇ ਆ। ਜੇ ਆਪਾਂ ਕਿਸੇ ਕੰਟਰੀ 'ਚ ਜਾਵਾਂਗੇ, ਕਿਆ ਬਣੂਗਾ?
ਕੰਟਰੀ 'ਚ ਵੀ ਮਾਲਕ ਭੇਜੂਗਾ ਜੀ, ਟੈਨਸ਼ਨ ਨਾ ਲੈ।
ਭੇਜ ਦੇਣਾ, ਮੈਂ ਤਾਂ ਪੋਜ਼ਿਟਿਵ ਆ। ਹਾਂ। ਪਰ ਮੈਂ ਉਹ ਕਹਿੰਦੀ ਆ ਵੀ ਫਿਰ ਕਿਆ ਬਣੂਗਾ ਇੰਨੇ ਸਮਾਨ ਦਾ ਯਾਰ?
ਉਹ ਤਾਂ ਫਿਰ ਹੈਗਾ ਹੀ ਆ।
ਆਏਂ ਕਹਿਣਾ ਚੱਕਲੇ ਹੁਣ।
ਚੱਲ ਕੋਈ ਨਹੀਂ, ਉਹ ਉਦੋਂ ਦੇਖਾਂਗੇ।
ਮੱਟ ਨੇ ਕਿਵੇਂ ਖਲਾਰਾ ਪਾਇਆ ਪਿਆ। 3 ਦਿਨਾਂ ਦੇ ਕੱਪੜੇ ਆ, ਖਲਾਰਾ ਇੰਨਾ ਪਾਇਆ ਪਿਆ ਡੰਗਰ ਜਿਹੀ ਨੇ। ਇਹ ਜਾਊਗੀ ਕਿਸੇ ਕੰਟਰੀ 'ਚ। ਲੱਤਾਂ ਦੇਖੋ ਕਿਵੇਂ ਚੌੜੀਆਂ ਕਰਕੇ ਬੈਠੀ ਆ, ਕਿਵੇਂ ਕੈਮਰੇ ਅੱਗੇ ਲੱਤਾਂ ਚੌੜੀਆਂ ਕਰ ਕਰ ਦਿਖਾਉਣ ਲੱਗੀ ਪਈ ਆ। ਬੇਅਕਲ ਜਿਹੀ ਸੁੱਡਲ।
ਨਵੀਂ ਨੂੰਹ ਵਾਂਗੂ। ਥੋੜ੍ਹੀ ਜਿਹੀ ਦਬ ਲੈਣ ਦੋ, ਫੇਰ ਛਕ ਲਿਓ। ਹਾਂ। ਥੋੜ੍ਹੀ ਜਿਹੀ ਦਬ ਲੈਣ ਦੋ। ਉਹ ਮੈਂ ਕਹਿੰਦੀ ਸੀ, ਚਲੋ ਆਪਾਂ ਦੋਵੇਂ ਤੂੜੀ ਦਾ ਪਾਣੀ ਪਾ ਦਿੰਦੇ ਵਿੱਚ।
ਡੱਡ ਦੀ ਜਠਾਣੀ ਕਿਵੇਂ ਦੰਦ ਕੱਢਣ ਲੱਗੀ ਵੀ ਆ। ਇੰਨਾ ਨਾ ਹੱਸ, ਕਿਤੇ ਦੰਦ ਬਾਹਰੇ ਆ ਜਾਣ, ਬਾਅਦ 'ਚ ਫਿਰ ਚੁਗਦੀ ਫਿਰੇਂਗੀ। ਇੱਦਾਂ ਕੌਣ ਹੱਸਦਾ ਹੁੰਦਾ? ਇਹ ਪਹਿਲਾਂ ਨਾ ਇਹਦੀ ਜਠਾਣੀ ਠੀਕ ਹੁੰਦੀ ਸੀ, ਸੁਸਰੀ ਵਾਂਗੂ ਬੈਠੀ ਹੁੰਦੀ ਸੀ। ਜਦ ਦੀ ਇਹ ਕਮਲ ਕੁੱਟ ਜਿਹੀ ਆ ਗਈ ਹੈ ਨਾ, ਇਹਨੇ ਉਹਨੂੰ ਵੀ ਕਮਲ ਕੁੱਟਣ ਲਾਤਾ। ਕਿਵੇਂ ਦੀਆਂ ਹਰਕਤਾਂ ਕਰਨ ਲੱਗੀ ਵੀ ਆ। ਇਹ ਡੱਡ ਬਣੀ ਕੀ ਫਿਰਦੀ ਅੱਜ? ਕੀ ਪਾਇਆ ਵੇ ਇਹਨੇ? ਇੱਕ ਗੱਲ ਤਾਂ ਹੈਗੀ, ਇਹਦੇ ਜੋ ਮਰਜ਼ੀ ਪਵਾ ਲਓ, ਕੁਛ ਨਹੀਂ ਵਧੀਆ ਲੱਗਦਾ ਬੇਅਕਲ ਜਿਹੀ ਦੇ।
ਸਭ ਦਾ ਤਾਂ ਤੇ ਮੈਂ ਸੌਰੀ ਵੀ ਫੀਲ ਕਰਦੀ ਹਾਂ ਜਿਨ੍ਹਾਂ ਦੇ ਨਾਮ ਬੋਲਣ ਤੋਂ ਰਹਿ ਜਾਂਦੇ। ਐਕਚੁਅਲੀ ਬਹੁਤ ਸਾਰੇ ਕਮੈਂਟ ਆਏ ਵੇ ਹੁੰਦੇ ਨਾ, ਫਿਰ ਇਸ ਕਰਕੇ ਨਾਮ ਰਹਿ ਜਾਂਦੇ ਆ ਬੋਲਣ ਤੋਂ। ਸੋ ਇਸ ਵੀਡੀਓ ਦੇ ਵਿੱਚ ਮੈਂ ਉਹਨਾਂ ਦਾ ਨਾਮ ਹੀ ਲਊਂਗੀ। ਮੈਂ ਪਹਿਲਾਂ ਦੱਸ ਦੇਵਾਂ, ਜਿਨ੍ਹਾਂ ਨੇ ਕੇਵਲ ਆਪਣਾ ਨਾਮ ਹੀ ਲਿਖਿਆ, ਕਿਉਂਕਿ ਮੈਂ ਇਹ ਕੱਲ੍ਹ ਸਭ ਨੂੰ ਗੱਲ ਗੌਰ ਨਾਲ ਕਹੀ ਸੀਗੀ, ਮੈਂ ਉਹਨਾਂ ਦਾ ਹੀ ਨਾਮ
ਇਹ ਕਾਲੋ ਜਿਹੀ ਕਰਦੀ ਕੀ ਰਹਿੰਦੀ ਆ, ਇਹਦਾ ਕੁਛ ਪਤਾ ਹੀ ਨਹੀਂ ਲੱਗਦਾ ਯਾਰ। ਕਿਹੜੇ ਉਹ ਬੇਅਕਲ ਲੋਕ ਨੇ ਇਹਦੇ ਵਰਗੇ, ਜਿਹੜੇ ਕਹਿੰਦੇ ਆ ਸਾਡਾ ਨਾਮ ਲਈਂ। ਨਾਮ ਲੈ ਕੇ ਕੀ ਹੋ ਜਾਊਗਾ? ਸਿਰ ਤਾਂ ਦੇਖ ਲਓ ਕਿਵੇਂ ਖੁਰਕਣ ਲੱਗੀ ਆ, ਜਿਵੇਂ ਜੂਆਂ ਪਈਆਂ ਵੀਆਂ ਨੇ। ਇਹਨਾਂ ਦੇ ਸਾਰੇ ਟੱਬਰ ਦੀ ਖੁਰਕ ਪਈ ਵੀ ਆ। ਉਹ ਦਵਾਈ ਦਵੂਈ ਲੈ ਲਓ ਕੋਈ ਖੁਰਕ ਵਾਲੀ, ਖੁਰਕਦੇ ਰਹਿੰਦਾ ਸਾਰਾ ਟੱਬਰ ਹੀ ਤੁਹਾਡਾ।
ਦੇ ਵਿੱਚ ਆਨੰਦ ਮਾਣਦੇ ਹੋਵੋਗੇ। ਮੈਨੂੰ ਬਹੁਤ ਸਾਰੇ ਲੋਕਾਂ ਦੇ ਕਮੈਂਟ ਆਏ ਸੀ ਕਿ ਤੂੰ ਥੋੜ੍ਹਾ ਜਿਹਾ ਮੇਕਅਪ ਕਰਿਆ ਕਰ। ਅੱਜ ਮੈਂ ਥੋੜ੍ਹਾ ਜਿਹਾ ਕੋਸ਼ਿਸ਼ ਕੀਤੀ ਮੇਕਅਪ ਕਰਨ ਦੀ।
ਕਾਲੋ ਦਾ ਮੇਕਅਪ ਦੇਖੋ, ਦਿਖ ਰਿਹਾ? ਨਾਲੇ ਕਹਿੰਦੇ ਕਾਲੇ ਬੰਦੇ ਦੇ ਜੇ ਮੇਕਅਪ ਕਰੋ ਤਾਂ ਚਮਕ ਜਾਂਦਾ ਏ। ਇਹ ਤਾਂ ਚਮਕੀ ਨਹੀਂ, ਇਹ ਤਾਂ ਕਾਲੋ ਦੀ ਕਲੋ ਪਈ ਆ। ਮੈਨੂੰ ਲੱਗਦਾ ਇਹਨੇ ਊਈਂ ਜਬਲੀ ਮਾਰਤੀ ਆ।
ਨਾਲ ਦੀ ਨਾਲ ਰੋਪੜ ਦੀ ਸੈਰ ਕਰੋ। ਸਭ ਦੇ ਸਭ ਮੈਨੂੰ ਇੱਕ ਗੱਲ ਜ਼ਰੂਰ ਪੁੱਛਣਗੇ ਕਿ ਆਹ ਰੋਪੜ ਨੂੰ ਕਿਸ ਸਾਈਡ ਨੂੰ ਆਈ ਆ। ਇਹ ਹੌਸਪੀਟਲ ਤੋਂ ਆਪੋਜ਼ਿਟ ਜਗ੍ਹਾ ਹੈਗੀ ਆ ਜੀ, ਇੱਕ ਉੱਧਰ ਨੂੰ ਵੀ ਰਸਤਾ ਬਣਿਆ ਹੋਇਆ, ਇੱਧਰ ਸਾਰੀ ਮੰਡੀ ਨੂੰ ਰਸਤਾ ਜਾਂਦਾ, ਨਾਲੇ ਬਾਜ਼ਾਰ 'ਚ ਨੂੰ ਵੀ ਜਾਂਦਾ ਹੈ। ਸਬਜ਼ੀ ਵਗੈਰਾ ਭਾਈ ਪਿੱਛੇ ਰਹਿ ਗਏ, ਉਹ ਤੋਂ ਫਿਰ ਮੈਂ ਥੋੜ੍ਹੀ ਜਿਹੀ ਅੱਗੇ ਆ ਗਈ। ਚਲੋ ਜੀ, ਹੁਣ ਤੁਹਾਨੂੰ ਰੋਪੜ
ਕੌਣ ਪੁੱਛੂਗਾ ਤੈਨੂੰ? ਕਿਉਂ ਜਬਲੀਆਂ ਮਾਰਦੀ ਰਹਿੰਦੀ ਆ ਤੂੰ? ਤੀਜੇ ਪਿੰਡ ਤੋਂ ਉੱਠ ਕੇ ਆ ਗਈ ਆ। ਤੂੰ ਦੱਸੇਂਗੀ ਰੋਪੜ ਬਾਰੇ? ਇਹ ਰਸਤਾ ਇੱਧਰ ਨੂੰ ਜਾਂਦਾ, ਉੱਧਰ ਨੂੰ ਜਾਂਦਾ। ਊਈਂ ਮਾਰੀ ਜਾਂਦੀ ਆ ਭਕਾਈ। ਜੇ ਤੂੰ ਨਾ ਦੱਸਦੀ ਨਾ, ਕਿਸੇ ਨੂੰ ਪਤਾ ਹੀ ਨਹੀਂ ਲੱਗਣਾ ਸੀ ਕਿ ਇਹ ਵੀ ਰਸਤਾ ਹੈਗਾ ਕੋਈ। ਅਸੀਂ ਤਾਂ ਦੇਖਿਆ ਨਹੀਂ ਅੱਜ ਤੱਕ। ਊਈਂ ਭਕਾਈ ਮਾਰੀ ਜਾਂਦੀ ਆ। ਸੋਚ ਲਿਆ ਕਰ ਬੋਲਣ ਤੋਂ ਪਹਿਲਾਂ ਕੁਛ।
ਤੇ ਕੌਲੀਆਂ ਦੇ ਨਾਮ ਵੀ ਲਿਖ ਹੋ ਜਾਊਗਾ। ਅੱਛਾ, ਇੱਕ ਤੇ ਲਿਖ ਦਿਓ ਕਰਨ,
ਡੱਡ ਕਿੰਨੀ ਪਾਗਲ ਆ ਯਾਰ ਇਹ। ਉਹਨੂੰ ਪੁੱਛ ਰਹੀ ਆ ਕਿ ਨਾਮ ਲਿਖ ਹੋ ਜਾਊਗਾ। ਉਹਨੇ ਮਸ਼ੀਨ ਚੱਕੀ ਤਾਂ ਹੈਗੀ ਆ, ਨਾਮ ਲਿਖਣ ਲਈ ਚੱਕੀ ਆ, ਬਸ ਵੀਡੀਓ ਦੇ ਚੱਕਰ 'ਚ ਊਈਂ ਓ ਛੱਡੀ ਜਾਂਦੀ।
ਫਾਈਨਲੀ ਆਪਣੇ ਘਰ ਪਹੁੰਚ ਗਈ। ਬਹੁਤ ਜ਼ਿਆਦਾ ਗਰਮੀ ਸੀਗੀ, ਮੇਕਅਪ ਦੀ ਤਾਂ ਐਸੀ ਦੀ ਤੈਸੀ ਵੱਜ ਗਈ। ਇੱਕ ਆਹ ਲੈ ਕੇ ਆਈ ਹਾਂ ਜੀ, ਇਹ ਕਿਆ ਹੈ? Hand wash, magic hand wash. ਇਹਦੇ ਵਿੱਚ ਹੁਣ ਡੈਟੋਲ ਵਗੈਰਾ ਦੇਖਦੇ ਆ ਪਾਉਂਦੀ ਆ, ਫਿਰ ਵਾਸ਼ਰੂਮ ਦੇ ਵਿੱਚ, ਬਾਥਰੂਮ 'ਚ ਰੱਖੂੰਗੀ।
ਕਾਲੋ ਪਹੁੰਚ ਗਈ ਘਰ। ਮੇਕਅਪ ਤੂੰ ਕੀਤਾ ਤਾਂ ਹੈ ਨਹੀਂ, ਉਤਰੂਗਾ ਕਿਵੇਂ? ਊਈਂ ਭਕਾਈ ਮਾਰੀ ਜਾਂਦੀ ਆ ਬਹਿ ਕੇ। ਨਾਲੇ ਜਿਹੜਾ ਕੁਛ ਇਹ ਦਿਖਾ ਰਹੀ ਆ ਤੂੰ, ਦਿਖਾਉਣ ਵਾਲਾ ਹੈਗਾ ਇਹ? ਜਾ ਕੇ ਜਿੱਥੇ ਜਿੱਥੇ ਰੱਖਣਾ ਉੱਥੇ ਰੱਖ ਦੇ। ਊਈਂ ਭਕਾਈ ਮਾਰੀ ਜਾਂਦੀ ਆ ਡੰਗਰਾਂ ਵਾਂਗੂ।
ਸਾਰੇ ਜਾਣੇ ਵਧੀਆ ਹੋਵੋਗੇ। Welcome back YouTube channel Preet Vlog.
ਇਹ ਤੋਤਲੀ ਜਿਹੀ ਕਿਵੇਂ ਬੋਲਣ ਲੱਗੀ ਵੀ ਆ, ਜਿਵੇਂ ਕੁਛ ਪਿਆ ਨਹੀਂ ਹੁੰਦਾ ਇਹਦੇ ਪਿੱਛੇ, ਉਵੇਂ ਲੱਗੀ ਵੀ ਬੋਲਣ ਵਲੋਗ।
ਲਓ ਵੀ, ਤੋੜੂਗੀ ਛੱਲੀਆਂ। ਲੈ ਤੇਰੀ ਫੋਟੋ ਖਿਚਾ ਚੇ ਚੇ।
ਹੋ ਗਈਆਂ ਚੋਰੀ।
ਹੋ ਗਈ ਆ ਚੋਰੀ। ਲੈ ਲਓ ਵੀ ਮਿੱਤਰੋ, ਪੂਰੀ ਦੋ ਛੱਲੀਆਂ ਚੋਰ ਲਈ ਆ ਇੱਕ। ਲਓ।
ਇਹ ਚੋਰ ਪਤਾ ਨਹੀਂ ਕਿਹਨਾਂ ਦੇ ਖੇਤਾਂ 'ਚ ਚੋਰੀ ਕਰਨ ਲੱਗੇ ਵੇ ਨੇ ਜਾ ਕੇ। ਇਹ ਡੰਗਰਾਂ ਨੂੰ ਨਾ ਪਤਾ ਕੁਛ ਨਹੀਂ ਲੱਗਦਾ ਸੀ ਕੀ ਬੋਲਣਾ ਕੀ ਨਹੀਂ। ਕਹਿੰਦਾ ਛੱਲੀਆਂ ਚੁਗ ਲਿਆਈ, ਉਹ ਤੋੜਨੀਆਂ ਕਹਿੰਦੇ।
ਲੈ ਮੇਰੀ ਜਾਨ ਕਿਤੇ ਯਾਰ ਹੁਣੀ ਸ਼ਾਪਿੰਗਾਂ ਕਰਕੇ ਆ ਗਏ ਨੇ, ਸਬਜ਼ੀ ਦੀਆਂ ਸ਼ਾਪਿੰਗਾਂ, ਤੇ ਸਬਜ਼ੀਆਂ ਆਪਣੀਆਂ ਪਿੱਛੇ ਪਈਆਂ ਨੇ। ਤੇ ਨਾਲੇ ਮੈਂ ਕਿਹਾ ਰੀਤ ਭੈਣ ਜੀ ਨੂੰ ਕਹਿੰਦੇ 100 ਬੁਖਾਰ ਹੋ ਗਿਆ। ਮੈਂ ਕਿਹਾ ਚਲੋ ਆਏ ਤਾਂ ਹੈਗੇ ਆ, ਚੈੱਕ ਕਰਵਾ ਹੀ ਲੈ ਰੀਤ। ਤੇ ਉਹ ਕਰਵਾਇਆ, ਦੇਖੋ 100 ਬੁਖਾਰ ਨਿਕਲ ਆਇਆ ਵੇ।
ਇਹ ਅਨਪੜ੍ਹ ਇੰਨਾ ਡੰਗਰ ਬੰਦਾ ਨਾ ਇਹ, ਆਪਣੀ ਘਰ ਵਾਲੀ ਨੂੰ ਭੈਣ ਜੀ ਕਹੀ ਜਾਂਦਾ। ਇਹ ਸਸਤੇ ਨਸ਼ਾ ਕਰ ਲੈਂਦੇ ਨੇ, ਫਿਰ ਵੀਡੀਓ ਬਣਾਉਣ ਲੱਗ ਜਾਂਦੇ ਆ। ਇਹਨਾਂ ਨੂੰ ਪਤਾ ਲੱਗਦਾ ਨਹੀਂ ਕੁਛ, ਕੀ ਕਹਿਣਾ ਕੀ ਨਹੀਂ। ਉਹ ਪ੍ਰੈਗਾ ਘੱਟ ਖਾਇਆ ਕਰੋ ਓਏ, ਫਿਰ ਪ੍ਰੈਗਾ ਬੋਲਣ ਲੱਗ ਜਾਂਦੇ ਆ ਤੇਰੇ 'ਚ।
ਚੈਲੰਜ ਕਰਕੇ।
ਕਈਆਂ ਨੂੰ ਵਹਿਮ ਆ ਸਾਨੂੰ ਰਿਪਲਾਈ ਕਰਕੇ ਹੀ ਇਹਨਾਂ ਦੇ ਵਿਊ ਆਉਂਦੇ ਨੇ। ओ भाई साहब, अभी तो हम ध्यान नहीं दे रहे थे। ਜੇ ਧਿਆਨ ਦਈਏ ਤਾਂ ਵਿਊਆਂ ਦੀ ਤਾਂ ਕੋਈ ਕਮੀ ਨਹੀਂ। ਵਿਊ ਵੀ ਤਾਂ ਨਾਲੇ ਸਾਡੇ ਕੰਟੈਂਟ ਤੇ ਹੀ ਆ, ਕਿਸੇ ਦੇ ਵਾਂਗੂ ਥੋੜਾ ਹੀ ਕਿਸੇ ਦੀਆਂ ਵੀਡੀਓ ਯੂਜ਼ ਕਰਕੇ, ਹੈ ਨਾ?
ਮੈਨੂੰ ਲੱਗਦਾ ਜੀ ਆਪਾਂ ਵਲੌਗ ਨਹੀਂ ਬਣਾਉਂਦੇ ਨਾ, ਤੇ ਲੋਕਾਂ ਨੂੰ ਜ਼ਿਆਦਾ ਟੈਨਸ਼ਨ ਆਪਣੇ
ਓ ਯਾਰ, ਮੈਂ ਕਹਿੰਦਾ ਲੋਕਾਂ ਨੂੰ ਬਹੁਤ ਜ਼ਿਆਦਾ ਟੈਨਸ਼ਨ ਆ।
ਬਹੁਤ ਜ਼ਿਆਦਾ ਹੀ।
ਉਹਨਾਂ ਦੇ ਆਪ ਦੇ ਘਟ ਰਹੇ ਆ ਨਾ, ਇਸ ਕਰਕੇ ਟੈਨਸ਼ਨ ਉਹਨਾਂ ਨੂੰ।
ਉਹ ਡੰਗਰਾ, ਰਿਪਲਾਈ ਕਰਕੇ ਵਿਊ ਆਉਂਦੇ ਆ ਤੈਨੂੰ, ਜਾਂ ਫਿਰ ਤੂੰ ਜਨਾਨੀ ਦਿਖਾਨਾ ਉਦੋਂ ਆਉਂਦੇ ਨੇ। ਜੇ ਤੂੰ ਇਕੱਲਾ ਵੀਡੀਓ ਪਾਵੇਂ ਨਾ, ਕੋਈ ਵਿਊ ਨਾ ਆਵੇ ਤੈਨੂੰ। ਸ਼ਕਲ ਦੇਖ ਆਪਣੀ ਕਿਵੇਂ ਦੀ ਆ, ਜਿਵੇਂ ਅੰਬ ਦੀ ਗੁਠਲੀ ਨਹੀਂ ਹੁੰਦੀ, ਚੂਪ ਕੇ ਬਾਹਰ ਸਿੱਟੀ ਹੁੰਦੀ ਆ, ਉੱਦਾਂ ਦੀ ਤੇਰੀ ਸ਼ਕਲ ਆ। ਕਹਿੰਦਾ ਧਿਆਨ ਨਹੀਂ ਦਿੰਦੇ। ਧਿਆਨ ਦਿੰਦੇ ਹੋ ਸਾਲਿਓ, ਹੁਣ ਚੱਲਣੋਂ ਹਟ ਗਏ ਹੋ, ਤਾਂ ਟਿਕੇ ਵੇ ਹੋ। ਲੋਕਾਂ ਨੂੰ ਇਹ ਟੈਨਸ਼ਨ ਆ ਕਿ ਸਾਲੇ ਦੁਬਾਰੇ ਨਾ ਆ ਜਾਣ ਅਨਪੜ੍ਹ ਜਿਹੇ, ਫਿਰ ਨਾ ਗੰਦ ਪਾਉਣ ਲੱਗ ਜਾਣ ਪਹਿਲਾਂ ਵਾਂਗੂ। ਇਹ ਟੈਨਸ਼ਨ ਆ ਲੋਕਾਂ ਨੂੰ। ਭਕਾਈ ਲੱਗੀ ਵੀ ਆ ਮਾਰਨ, ਡੰਗਰ ਜਿਹੇ ਸਾਲੇ ਬੇਅਕਲ ਕਿਸੇ ਥਾਂ ਦੇ।
ਤੇ ਇੱਕ ਵਾਰੀ ਜ਼ਰੂਰ ਦੱਸਿਓ, ਰੱਖੜੀ ਦਾ ਤਿਉਹਾਰ ਕਿੰਨੀ ਤਰੀਕ ਨੂੰ ਆਉਂਦਾ ਆ, ਕਮੈਂਟ ਕਰਕੇ ਜ਼ਰੂਰ ਦੱਸਿਓ ਸਾਰੇ ਜਣੇ।
ਇਹ ਡੰਗਰ ਦਾ ਹਾਲ ਦੇਖ ਲਓ, ਕਹਿੰਦਾ ਕਮੈਂਟ ਕਰਕੇ ਦੱਸਿਓ ਰੱਖੜੀ ਦਾ ਤਿਉਹਾਰ ਕਦ ਆ। ਉਹ ਸਾਲਿਆ ਗੂਗਲ 'ਤੇ ਸਰਚ ਕਰ ਲਾ, ਇੰਟਰਨੈਟ ਇਕੱਲਾ YouTube 'ਤੇ ਭਕਾਈ ਮਾਰਨ ਨੂੰ ਥੋੜ੍ਹੀ ਆ, ਇਹ ਤੋਂ ਹੋਰ ਵੀ ਬਥੇਰੇ ਕੰਮ ਲਏ ਜਾਂਦੇ ਆ। ਕੈਲੰਡਰ ਦੇਖ ਲੈ ਨਹੀਂ ਬੇਅਕਲਾ।
ਮੈਂ ਕਿਹਾ ਵੀ ਸੌਰਵ ਗੱਲ ਕਰ ਲੈਂਦੇ, ਕੁੜੀ ਮੈਂ ਕਿਹਾ ਸੋਹਣੀ ਆ, ਪਰ ਮੈਂ ਕਿਹਾ ਵੀ ਵਿਆਹ ਹੀ ਕਰਾਉਣਾ ਆ, ਵੀ ਆਪਣੀ ਆਦਤ ਉਹ ਨਹੀਂ ਹੈਗੀ ਵੀ ਉਹ ਆਦਤ ਨਹੀਂ ਹੈਗੀ ਵੀ ਗੱਲਬਾਤ ਕਰ ਲਈ ਆ ਜੀ, ਚਲੋ ਜੀ ਬਾਅਦ ਚੋਂ ਨਾ ਛੱਡ ਦਈਏ, ਏਦਾਂ ਨਹੀਂ। ਤੇ ਅਸੀਂ ਜੀ ਮੈਂ ਨੰਬਰ ਨੂੰਬਰ ਚਲੋ ਸਾਡਾ ਐਕਸਚੇਂਜ ਹੋ ਗਿਆ, ਏਦਾਂ ਹੀ ਗੱਲ ਕਰਦੇ ਕਰਦੇ ਹਨਾ ਹੋ ਗਿਆ ਤੇ ਸਾਡੀ ਹੋ ਗਈ ਗੱਲਬਾਤ। ਤੇ ਗੱਲਬਾਤ ਚੱਲਦੀ ਰਹੀ, ਚੱਲਦੀ ਰਹੀ, ਉਹ ਚੱਲਦੇ ਚੱਲਦੇ ਸਾਲ ਹੋ ਗਿਆ ਸਾਡੇ ਹਨਾ। ਤੇ ਕਿੰਨੇ ਨੂੰ ਜੀ ਗੱਲਬਾਤ ਹੋਈ ਵੀ ਬਾਅਦ ਚੋਂ ਆ ਗਈ ਗੱਲ ਜੀ ਸਾਡੇ ਵਿਆਹ ਤੇ। ਵਿਆਹ ਤੇ ਗੱਲ ਹੋ ਗਈ, ਜਦੋਂ ਆਪਾਂ ਗੱਲ ਤੋਰੀ ਆ ਜੀ, ਅਸੀਂ ਗੱਲਬਾਤ ਕੀਤੀ ਵੀ ਹੋ ਗਈ। ਪਹਿਲਾਂ ਤਾਂ ਮਤਲਬ ਘੁੰਮੇ ਬੜੇ ਹਨਾ, ਚੰਗਾ ਅਸੀਂ ਬੜਾ ਘੁੰਮਣਾ ਭਰਾਵਾ।
ਇਹ ਅਨਪੜ੍ਹ ਡੰਗਰ ਦਾ ਹਾਲ ਦੇਖ ਲਓ, ਕਿਵੇਂ ਲਵ ਸਟੋਰੀਆਂ ਸੁਣਾਉਣ ਲੱਗਿਆ ਵੇ ਆ ਕੇ। ਮਾਂ ਕੋਲ ਬੈਠੀ ਆ, ਸਾਲਿਆ ਉਹਦੀ ਉਹ ਸ਼ਰਮ ਕਰ ਲਾ। ਘਰ ਵਾਲੀ ਉਹ ਤੋਂ ਵੀ ਡੰਗਰ ਖਿੜ ਖਿੜ ਹੱਸਣ ਲੱਗੀ ਵੀ ਆ, ਆਪਣੀਆਂ ਕਰਤੂਤਾਂ ਸੁਣ ਕੇ ਹੱਸੀ ਜਾਂਦੀ ਆ ਆਪੇ ਉਹ। ਇਹ ਕੀ ਸਿਖਾ ਰਹੇ ਹੋ ਤੁਸੀਂ ਕਿ ਇੱਦਾਂ ਵਿਆਹ ਕਰਾਓ, ਵਲੋਗ ਬਣਾਓ, ਪੈਸੇ ਕਮਾਓ? ਕੋਈ ਚੱਜ ਦੀ ਗੱਲ ਸਿਖਾ ਲਓ ਲੋਕਾਂ ਨੂੰ ਜੇ ਤੁਹਾਨੂੰ ਦੇਖਦਾ।
L Sandeep, SUNDIP, Sandeep. D for ਡੰਗਰ, ਫॉर ਡੰਗਰ।
ਇਹ ਆ ਬਿਨਾਂ ਗਰਦਨ ਵਾਲਾ ਜਨੌਰ, ਇਹਨੂੰ ਹਲੇ ਤੱਕ ਆਪਣੀ ਘਰ ਵਾਲੀ ਦਾ ਨਾਮ ਹੀ ਨਹੀਂ ਲਿਖਣਾ ਆਇਆ। ਇੱਕ ਜਵਾਕ ਜੰਮ ਲਿਆ ਇਹਨੇ, ਪਰ ਇਹਨੂੰ ਹਲੇ ਤੱਕ ਨਾਮ ਨਹੀਂ ਲਿਖਿਆ ਨਾ ਆਇਆ। ਘਰ ਵਾਲੀ ਨੂੰ ਡੰਗਰ ਕਹੀ ਜਾਂਦਾ ਏ। ਜੇ ਲੋਕ ਕਹਿੰਦੇ ਆ, ਫਿਰ ਰਿਪਲਾਈ ਕਰਨ ਲੱਗ ਜਾਂਦੇ ਆ। ਸਾਲੇ ਤੁਸੀਂ ਪਹਿਲਾਂ ਆਪ ਕਾਹਨੂੰ ਕਹਿੰਦੇ ਹੋ? ਫਿਰ ਲੋਕਾਂ ਨੇ ਤਾਂ ਕਹਿਣਾ ਹੀ ਆ। ਡੰਗਰਾ ਕੀ ਬੋਲੀ ਜਾਂਦਾ, ਸ਼ਰਮ ਕਰ ਮਾੜੀ ਮੋਟੀ, ਐਡੀ ਦਾੜ੍ਹੀ ਰੱਖੀ।
ਉਹ ਮੈਂ ਫਿੱਟ ਕੇ ਆਉਣਾ, ਫਿੱਟ ਕੇ ਆਉਣਾ, ਮੈਂ ਤੁਹਾਨੂੰ ਕਹੀ ਜਾਂਦਾ ਤੇ ਫਿੱਟ ਕੇ ਆਉਣਾ ਨਾ ਆਉਣੀ ਤੁਸੀਂ ਲੈ। ਸੰਦੀਪ, ਸੰਦੀਪ ਕਾਹਨੂੰ ਤੂੰ ਜਿਹੜਾ ਆਉਂਦਾ ਜ਼ੋਰ ਮਾਰਦਾ ਯਾਰ।
ਜਿਹੜਾ ਮੇਰੇ ਤੇ ਪਾਣੀ ਮਾਰਿਆ।
ਲੈ ਪਾਣੀ ਤਾਂ ਜੱਤ ਦਾ ਮੈਂ
ਮੈਂ ਵੀ ਤਾਂ ਤੁਹਾਡੇ ਨਾਲ ਦਾ ਦੇਖੋ ਪੰਜਾਬ ਵਾਲਾ।
ਬਾਅਦ ਚ ਮਾਰਦੇ, ਪਹਿਲਾਂ ਮੈਂ ਟੋਕਰੀ ਚ ਭਰ ਦਿੰਦਾ।
ਇਹ ਡੰਗਰ ਜੀ ਕਿਵੇਂ ਜਲੂਸ ਕੱਢਣ ਲੱਗੇ ਵੇ ਆਪਣਾ, ਉਹ ਵੀ ਵੀਡੀਓ ਦੇ ਚੱਕਰ 'ਚ। ਜਵਾਕ ਰੋਣ ਲੱਗਿਆ ਪਿਆ, ਉਹਨੂੰ ਥੋੜ੍ਹੀ ਚੁੱਪ ਕਰਵਾਉਣ ਲੱਗੇ, ਆਪਣਾ ਕੰਜਰਖਾਨਾ ਕਰ ਰਹੇ ਆ।
ਮੇਰਾ ਮੁੰਡੇ ਨੂੰ
ਮੋਢਾ ਤੇਰਾ
ਆ ਵੀ ਦੁਖਦਾ, ਆ ਵੀ ਦੁਖਿਆ ਰਾਤ ਦਾ।
ਮੈਂ ਤਾਂ ਬਰਾਬਰ ਕਰਨ ਲੱਗਿਆ ਤਾ।
ਆਏ ਓਏ ਰੱਬਾ।
ਆ ਦੇਖਿਆ ਤੇ ਉਹ ਤੁਹਾਨੂੰ ਕਿਹਾ ਵੀ ਮੈਂ ਇੱਥੇ ਕੱਪੜੇ ਪਾ ਉਹਦੇ ਪਰ ਮੈਂ ਕਿੱਥੇ ਗਿਆ।
ਚੱਲ ਚੱਲੀਏ। ਹਾਏ। ਆਪੇ ਪਾਊਗਾ। ਨਹੀਂ, ਸਰਦੀ ਤੇ ਲੈ ਕੇ ਜਾਊਗਾ ਉੱਤੇ।
ਇੰਨੀਆਂ ਨਾਟਕਬਾਜ਼ ਹੈ ਨਾ, ਮੈਂ ਪੁੱਛੋ। ਹਾਏ, ਮੈਨੂੰ ਪਤਾ ਧੰਨ ਕਿਵੇਂ ਕੱਟਦਾ।
ਜਨੌਰ ਦੀ ਗਰਦਨ ਦੇਖੀ? ਗਰਦਨ ਹੀ ਨਹੀਂ ਹੈਗੀ ਇਹਦੀ। ਇਹਨੂੰ ਤਾਂ ਕਹੀਦਾ ਇਹ ਬਿਨਾਂ ਗਰਦਨ ਵਾਲਾ ਜਨੌਰ। ਇਹ ਜੁੱਤੀਆਂ ਹੀ ਖਾਂਦਾ ਰਹਿੰਦਾ ਆਪਣੀ ਘਰ ਵਾਲੀ ਤੋਂ, ਉਹ ਕੁੱਟਦੀ ਓ ਰਹਿੰਦੀ ਇਹਨੂੰ ਕੰਮ ਕਰਵਾ ਕੇ ਨਾ, ਉਹ ਇਹਦੇ ਜੁੱਤੀਆਂ ਹੀ ਲਾਉਂਦੀ ਆ ਉਹ। ਇਹ ਸੱਚ ਬੋਲ ਗਿਆ ਨਾ ਕਿ ਨਾਟਕਬਾਜ਼ ਆ। ਨਾਟਕ ਤਾਂ ਇਹ ਬਹੁਤ ਕਰਦੀਆਂ ਨੇ ਚਾਚੀ ਭਤੀਜੀਆਂ ਦੋਨੋਂ, ਬਹੁਤ ਜਲੂਸ ਕਢਵਾਉਂਦੀਆਂ ਇਹ ਆਪਣਾ।
ਬਹੁਤ ਦਿਨ ਹੋ ਗਏ ਤੇ ਬਹੁਤ ਜ਼ਿਆਦਾ ਬੋਰ ਚੱਲ ਰਹੇ ਸੀਗੇ, ਕਦੇ ਸ਼ਾਪਿੰਗ ਲੈ ਲਈ, ਕਦੇ ਕੁਛ ਕਰ ਲਿਆ, ਕਦੇ ਮੰਮੀ ਨਾਲ ਲੜ ਪਏ। ਅੱਜ ਥੋੜਾ ਜਿਹਾ ਅਲੱਗ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਜੀ। ਆਹ ਦੇਖੋ ਜੀ, ਆਹ ਮਹਿਲ ਹੈ ਜਿੱਥੇ ਮੈਂ ਖੜੀ ਹਾਂ। ਇਹ ਤੁਹਾਨੂੰ ਦਿਖਾਉਂਦੇ ਆ, ਬਾਅਦ ਚੋਂ ਪੂਰਾ ਮਹਿਲ ਦਿਖਾਵਾਂਗੇ ਜੀ। ਇਹ ਬੋਲਿਆ ਜਾਂਦਾ ਕਿ ਇਹ 500 ਸਾਲ ਪੁਰਾਣਾ ਹੈ ਜੀ। ਆ ਜਾਓ ਜੀ, ਅੰਦਰ ਜਾ ਕੇ ਆਪਾਂ ਵੀ ਦੇਖਦੇ ਹਾਂ ਵੀ ਇਹ ਮਹਿਲ ਦੇ ਵਿੱਚ ਕਿਆ ਕਿਆ ਚੀਜ਼ਾਂ ਹੈ। ਰੋਪੜ ਦੇ ਵਿੱਚ
ਮੱਟ, ਬੋਰ ਹੁਣ ਵੀ ਤੂੰ ਕਰ ਰਹੀ ਆ? ਸ਼ੋਪਿੰਗ ਲੈ ਲਈ ਨਹੀਂ ਹੁੰਦਾ, ਕਰ ਲਈ ਹੁੰਦਾ ਏ। ਜਿੱਥੇ ਤੂੰ ਖੜੀ ਆ ਨਾ, ਇਹ ਮਕਬਰਾ ਕਹਿੰਦੇ ਆ ਇਹਨੂੰ, ਮਹਿਲ ਨਹੀਂ ਕਹਿੰਦੇ ਡੰਗਰੇ।
ਨਿਊ ਸ਼ਾਪ ਖੋਲੀ ਆ। ਅੰਕਲ ਜੀ ਕਹਿੰਦੇ ਸੀਗੇ ਇੱਕ ਵਾਰ ਕਿ ਜ਼ਰੂਰ ਸਾਡੀ ਸ਼ਾਪ ਤੇ ਜ਼ਰੂਰ ਆ ਕੇ ਆਇਓ ਜੀ। ਲੋ ਤੁਹਾਨੂੰ ਵੀ ਦਿਖਾਉਂਦੇ ਆ ਹੁਣ ਉਹ ਸ਼ਾਪ।
ਮੱਟ ਨੂੰ ਨਾ ਕੋਈ ਨਹੀਂ ਬੁਲਾਉਂਦਾ ਹੈਗਾ, ਆਪੇ ਜਾ ਕੇ ਭਕਾਈ ਮਾਰਨ ਲੱਗ ਜਾਂਦੀ ਆ। ਬੇਅਕਲੇ, ਹੁਣ ਤਾਂ ਸ਼ਰਮ ਕਰ ਲੈ, ਵਿਆਹ ਹੋ ਗਿਆ ਤੇਰਾ, ਹੁਣ ਤਾਂ ਛੱਡ ਦੇ ਇਹ ਹਰਕਤਾਂ। ਕਿਉਂ ਹਰਕਤਾਂ ਕਰਦੀ ਰਹਿੰਦੀ ਆ? ਅੱਜ ਦੀ ਵੀਡੀਓ ਇੱਥੇ ਤੱਕ ਸੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ।